ਅੱਜ ਮੇਰੇ ਪਰਿਵਾਰ ਲਈ ਡਾਕਟਰ ਗੁਰਪ੍ਰੀਤ ਕਾਰ ਲਈ ਬਹੁਤ ਵੱਡਾ ਦਿਨ ਹੈ ਜਦੋਂ ਇੱਕ ਤੰਦਰੁਸਤ ਬੱਚਾ ਸਾਡੇ ਘਰ ਪਹਿਲੀ ਵਾਰ ਆ ਰਹੇ ਹਨ ਔਰ ਸਾਡੀਆਂ ਮਾਮੀਆਂ ਚਾਚੀਆਂ ਤਾਈਆਂ ਦਾਦੀਆਂ ਨਾਨੀਆਂ ਆਈਆਂ ਹੋਈਆਂ ਨੇ ਕਰੇ ਕਰੇ ਆਈ ਹੋਈਆਂ ਨੇ ਜੋ ਇੱਕ ਬੱਚੇ ਦੇ ਆਉਣ ਦੀ ਖੁਸ਼ੀ ਮਨਾਈ ਜਾਂਦੀ ਹੈ ਜਿਵੇਂ ਮਾਲਵੇ ਦੇ ਪਿੰਡਾਂ 'ਚ ਕਿਉਂਕਿ ਅਸੀਂ ਛੋਟੇ-ਛੋਟੇ ਪਿੰਡਾਂ 'ਚ ਉੱਠ ਕੇ ਆਏ ਹੋਏ ਲੋਕਾਂ ਸੋ ਜੋ ਖੁਸ਼ੀ ਮਨਾਈ ਜਾਂਦੀ ਹੈ ਚਾਚੀਆਂ ਦਾਦੀਆਂ ਨਾਨੀਆਂ ਭਾਈਆਂ ਉਹ ਮਨਾਈ ਜਾਊਗੀ ਤੇ ਪਰਮਾਤਮਾ ਦਾ ਬਹੁਤ ਸ਼ੁਕਰਾਨਾ ਕਰਦਾ ਕਿ ਵਾਹਿਗੁਰੂ ਨੇ ਦਾਤ ਬਖਸ਼ੀ ਇੱਕ ਤੰਦਰੁਸਤ ਬੱਚਾ ਔਰ ਡਾਕਟਰ ਗੁਰਪ੍ਰੀਤ ਸਿੰਘ ਸੇਤਵੀ ਬਿਲਕੁਲ ਠੀਕ ਹੈ ਨਾਰਮਲ ਬੇਬੀ ਹੈ ਤੇ ਉਹ ਕਹਿੰਦੇ ਆ ਕਿ ਬੱਚਾ ਆਪਣੇ ਭਾਗ ਆਪ ਲੈ ਕੇ ਆਉਂਦਾ ਸੋ ਇਹਦੇ ਭਾਗ ਇਹ ਆਪ ਬਣਾਉਗੇ ਮੈਂ ਤੁਹਾਡੇ ਕਰੋੜਾਂ ਲੋਕਾਂ ਨੂੰ ਤੁਹਾਡੇ ذریعے ਦੱਸਣਾ ਚਾਹਣਾ ਨਾ ਬੇਟਾ ਹੋਵੇ ਬੇਟੀ ਹੋਵੇ ਪਹਿਲੀ ਗੱਲ ਤਾਂ ਇਹ ਦੁਆ ਕਰਿਆ ਕਰੋ ਅਰਦਾਸ ਕਰੇ ਤੰਦਰੁਸਤ ਹੋਵੇ ਦੂਜਾ ਫਿਰ ਉਹਨੂੰ ਪੜ੍ਹਾਓ ਉਹਨੂੰ ਮੌਕਾ ਦਿਓ ਉੱਡਣ ਦਾ ਤੇ ਫਿਰ ਸਾਡੀਆਂ ਤੀਆਂ ਕਿਸੇ ਗੱਲੋਂ ਵੀ ਘੱਟ ਨਹੀਂ ਹੈਗੀਆਂ ਤੇ ਮੈਂ ਬਹੁਤ ਖੁਸ਼ ਹਾਂ ਕਿ ਮੈਂ ਧੀ ਦਾ ਪਾਪ ਬਣਿਆ ਤੇ ਮੈਨੂੰ ਮੇਰੇ ਕੋਲ ਅੱਜ ਲਫ਼ਜ਼ ਨਹੀਂ ਆ ਗਏ ਮਾਂ ਸਭ ਕਦੇ ਹਸਪਤਾਲ 'ਚ ਮਿਲ ਬਹੁਤ ਦੇਰੀ ਨਾਲ ਗਏ ਤਾਂ ਕਰਕੇ ਕਿਸੇ ਨੂੰ ਪਰੇਸ਼ਾਨੀ ਲਾਵੇ ਇਤੇ ਹੀ ਦੱਸ ਸਕਦੇ ਨੇ ਤੁਸੀਂ ਕਿਉਂ ਤੇਰੀ ਨਾਲ ਗਏ ਤੁਸੀਂ ਦੱਸੋ ਜੀ ਪਹਿਲਾਂ ਦੇਖੋ ਜਦੋਂ ਵੀ ਇਹ ਜਾਂਦੇ ਸੀ 9 ਮਹੀਨੇ ਹਰ 10 ਦਿਨ ਬਾਅਦ ਕਦੇ 5 ਦਿਨ ਬਾਅਦ ਕਦੇ 2 ਦਿਨ ਬਾਅਦ ਡਾਕਟਰ ਬੁਲਾਉਂਦੇ ਸੀ ਮੈਂ ਨਹੀਂ ਜਾਂਦਾ ਸੀ ਨਾਲ ਤਾਂ ਕਿ ਕਿਉਂਕਿ ਜੇ ਮੈਂ ਜਾऊं ਜਾਂਦਾ ਤਾਂ ਫਿਰ ਪ੍ਰੋਟੋਕੋਲਮ ਤਾਂ ਕਿ ਸਿਕਿਉਰਟੀ ਹੈ ਸਿਕਿਉਰਟੀ ਮੁਤਾਬਕ ਨਾ ਸਾਰਾ ਹਸਪਤਾਲ ਸਟਕ ਹੋ ਜਾਂਦਾ ਹੱਜੀ ਗੱਲ ਮੈਨੂੰ 40s ਹਸਪੀਟਲ ਵਾਲਾ ਨੇ ਵੀ ਕਹੀ ਹੈ ਕਿ ਜਿਸ ਟੱਕ ਹੋ ਜਾਂਦਾ ਤਾਂ ਇਹਦਾ ਮਤਲਬ ਬਹੁਤ ਸਾਰੇ ਮਰੀਜ਼ ਜਿਨ੍ਹਾਂ ਚਿਰ ਮੈਂ ਰਹੂੰਗਾ ਘਟ-ਘਟ ਘੰਟਾ ਪਹਿਲਾਂ ਲਾ ਰੰਦੇ ਸਿਕਿਉਰਟੀ ਘੰਟਾ ਤੋਂ 2 ਘੰਟੇ ਮਰੀਜ਼ ਆਪਣੇ ਇਲਾਜ ਵਾਸਤੇ ਬੀਟ ਕਰਦੇ ਮੈਂ ਚੰਗਾ ਨਹੀਂ ਸਮਝਦਾ ਸੋ ਮੈਂ ਕਦੇ ਵੀ ਨਹੀਂ ਗਿਆ ਤੇ ਕਦੇ ਵੀ ਨਹੀਂ ਗਿਆ ਤੇ ਮੈਂ ਰਾਤ ਗਿਆ ਉਹ ਵੀ ਰਾਤ ਨੂੰ 8 ਵਜੇ ਤੋਂ ਬਾਅਦ ਜਦੋਂ ਐਡਮਿਸ਼ਨ ਹੋਈ ਹੈ ਤੇ ਹੁਣ ਮੈਂ ਸਵੇਰੇ ਗਿਆ ਜਦੋਂ ਬੱਚੇ ਨੂੰ ਲੈ ਕੇ ਆਉਣਾ ਸੀ ਤੇ ਮਨ ਸਰ ਨਾਮ ਰੱਖਿਆ ਸੀ ਨਾਮ ਬਾਰੇ ਕੋਈ ਚੋਚਾ ਨਾਮ ਕੀ ਰੱਖੋਗੇ ਇਸ ਤੀ ਦਾ ਕਿਉਂਕਿ ਘਰ ਦੇ ਵਿੱਚ ਕਹਿ ਰਹੇ ਕਿ ਪੂਰੀ ਖੁਸ਼ੀਆਂ ਦੇ ਨਾਲ ਇਹ ਤੀ ਨੂੰ ਸੁਆਗਤ ਕੀਤਾ ਜਾ ਰਿਹਾ ਜੀ ਬਿਲਕੁਲ ਤੇ ਅਸੀਂ 4 ਦਿਨ ਪਹਿਲਾਂ ਇੱਕ ਮੈਂ ਤੇ ਡਾਕਟਰ ਗੁਰਪ੍ਰੀਤ ਨੇ ਇੱਕ ਗਾਣਾ ਸੁਣਿਆ ਸੀ ਉਹਦੇ ਵਿੱਚ ਇੱਕ ਲਫ਼ਜ਼ ਆਇਆ ਸੀ ਉਹ ਲਫ਼ਜ਼ ਜੋ ਸਾਨੂੰ ਇਹ ਵੀ ਹੋ ਗਿਆ ਕਿ ਜੇ ਬੇਟੀ ਹੁੰਦੀ ਹੈ ਤਾਂ ਉਹਦਾ ਨਾਮ ਆ ਆ ਰੱਖ ਸਕਦੇ ਸੋ ਇਹਦਾ ਨਾਮ ਅੱਜ ਰੱਖਿਆ ਆਉਂਦੇ ਹੋਏ ਕਿਉਂਕਿ ਦੇਖੋ ਮੈਂ ਨਾਮ ਰੱਖਣਾ ਕੋਲਾਂ ਵੀ ਜੀਨੇ 9 ਮਹੀਨੇ ਆਪਣੀ ਕੁੱਖ ਚ ਰੱਖਿਆ ਉਹਨੂੰ ਪਾਲਿਆ ਤੇ ਮਤਲਬ ਮੁਸ਼ਕਲਾਂ ਚੱਲ ਕੇ ਬੱਚੇ ਨੂੰ ਜਨਮ ਦਿੱਤਾ ਤਾਂ ਮੈਂ ਕਿਹਾ ਵੀ ਮੈਂ ਡਾਕਟਰ ਕੋਲੋਂ ਪ੍ਰੀਤ ਨਾਲ ਸਲਾਹ ਕਰੂੰਗਾ ਸੌਂਦੇ ਹੋਏ ਅਸੀਂ ਸਲਾਹ ਕਰਕੇ ਇਹ ਬੇਟੀ ਦਾ ਨਾਮ ਰੱਖਿਆ ਨਿਆਮਤ ਕੌਰ ਮਾਨ ਨਿਆਮਤ ਕੌਰ ਨਿਆਮਤ ਕੌਰ ਸਾਹਿਬ ਉਹ ਵੀ ਸੁਣਾਈ ਦਿਓ ਸਾਨੂੰ ਯਾਦ ਨਹੀਂ ਹੈਗਾ ਕੀ ਵੀ ਸੁਣਾਉਣਾ ਦੇਖੋ ਇੱਕ ਗਾਣੇ ਚ ਲਾਈਨ ਆਈ ਸੀ ਨਿਆਮਤ ਰੱਬ ਦੀ ਦਾਤ ਖੁਦਾ ਦੀ ਬਖਸ਼ਿਸ਼ ਨਿਆਮਤ ਦਾ ਮਤਲਬ ਹੈ ਮਤਲਬ ਤੁਹਾਨੂੰ ਕੋਈ ਕੋਈ ਦਾਤ ਦੇਵੇ ਕੋਈ ਕੋਈ ਬਖਸ਼ਿਸ਼ ਹੋ ਜਾਏ ਤੁਹਾਡੇ ਤੇ ਪਰਮਾਤਮਾ ਦੀ ਸੋ ਇਹ ਬਖਸ਼ਿਸ਼ ਹੈ ਸੋ ਨਿਆਮਤ ਅੱਜ ਸੀਐਮਓ ਹਾਊਸ ਦੇ ਵਿੱਚ ਐਂਟਰ ਕਰ ਰਹੀ ਹੈ ਘਰ ਪੂਰਾ ਸਜਾਇਆ ਹੋਇਆ ਮਾਮੀਆਂ ਚਾਚੀਆਂ ਦਾਈਆਂ ਤਾਈਆਂ ਚਾਚੀਆਂ ਸਾਰੀਆਂ ਅੰਦਰ ਬੈਠੀਆਂ ਨੇ ਤੇ ਮੈਂ ਪਰ ਮੈਂ ਲੋਕਾਂ ਨੂੰ ਵੀ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਅੱਜ ਬਹੁਤ ਸਾਰੀਆਂ ਧੀ ਜੰਮੀਆਂ ਹੋਣਗੀਆਂ ਅੱਜ ਬਹੁਤ ਸਾਰੇ ਪੁੱਤ ਜੰਮੇ ਹੋਣਗੇ ਬਸ ਇਹੀ ਦੁਆ ਕਰਿਓ ਇੱਕ ਤਾਂ ਪੜਾਅ ਲਖਾ ਲਿਏ ਇੱਕ ਸੰਸਕਾਰ ਦੀ ਉਹਨਾਂ ਨੂੰ ਕਿ ਉਹ ਆਪਣੇ ਵਿਰਸੇ ਨੂੰ ਆਪਣੇ ਬੋਲੀ ਨੂੰ ਆਪਣੇ ਕਲਚਰ ਨੂੰ ਯਾਦ ਰੱਖਣ ਮਾਨ ਸਰ ਜਿਸ ਤਰੀਕੇ ਨਾਲ ਜੀਵਨ ਬਾਰੇ ਬਾਤ ਪਾਤੀ ਆਇਆ ਆਪਕੋ ਕੀ ਕਹਾਂਗੇ ਅਸੀਂ ਜੀਨ तो परिवार है वो परिवार है अरविंद जी जब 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 मेरी शादी हुई थी इसी घर में तो जब चार लामा होंदिया ने ता लड़की और लड़के के पिता और माता को खड़े होना अनाउंस किया जाता तो मेरे पिताजी नहीं है वो 2011 में वो सर्गवास हो गए थे तो मम्मी है तो गुरप्रीत के मम्मी पापा हैं तो मेरे मेरे पापा के तौर पे मेरे बाप के तौर पे अरविंद केजरीवाल जी खड़े हुए थे हमारे यहाँ कल्चर है अगर पिता नहीं है तो बड़ा भाई पिता बन जाता है फिर ऑटोमेटिकली क्योंकि वो बड़ा होता है उसने डिसीजन लेना होता है कल उन्होंने भी बधाई दी है ਤਾਂ ਮੈਂ ਉਸ ਨੂੰ ਕੀ ਕਹਾਂ ਕਿ ਉਹ ਤਾਊ ਬਣ ਗਏ ਜਾਂ ਦਾਦਾ ਬਣ ਗਏ ਮੈਨੂੰ ਇਸ ਦਾ ਹਰਮਨ ਸਾਹਿਬ ਅਕਸਰ ਕਿਵੇਂ ਦਿਖਾ ਜਾਂਦਾ ਬਹੁਤ ਸਾਰੇ ਲੋਕ ਮੁੰਡਾ ਤੇ ਕੁੜੀ ਦੇ ਵਿੱਚ ਫਰਕ ਕਰਦੇ ਨੇ ਕਿ ਲੱਗਦਾ ਹੈ ਕਿ ਮਿਸਾਲ ਅੱਜ ਕਾਇਮ ਹੋਊਗੀ ਕਿ ਤੁਸੀਂ ਕੀ ਸੰਦੇਸ਼ ਉਹਨਾਂ ਲੋਕਾਂ ਦੇ ਵਿੱਚ ਮੈਂ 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 ਇਹ ਬੋਲਣ ਵਾਸਤੇ ਬਹੁਤ ਛੋਟਾ ਬੰਦਾ ਇਹ ਤਾਂ ਲੋਕ ਬਹੁਤ ਵੱਡੇ ਬਹੁਤ ਗੁਣੀ ਗਿਆਨੀ ਬੰਦੇ ਪਏ ਨੇ ਸੋ ਧੀਆ ਜਿਹੜੀਆਂ ਨੇ ਹਰ ਫੀਲਡ ਦੇ ਵਿੱਚ ਐਸੇ ਘਰ ਦੇ ਵਿੱਚ ਤੁਸੀਂ ਆਉਨੇ ਹੋ ਜਦੋਂ 10ਵੀਂ ਚੋਂ ਟਾਪ ਕਰਦੀਆਂ 4 ਕੁੜੀਆਂ 12ਵੀਂ ਚ ਟਾਪ ਕਰਦੀਆਂ 5 ਕੁੜੀਆਂ ਬੀਏ ਚ ਟਾਪ ਕਰਦੀਆਂ ਸੁਖਤੀਆਂ ਤੇ ਪਤਾ ਨਹੀਂ ਮੇਰੇ ਖਿਆਲ ਚ ਹੁਣ ਦੇ ਜ਼ਮਾਨੇ ਚ ਤਾਂ ਫਰਕ ਨਹੀਂ ਥਾ